ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ, ਤੇ ਅੱਜ ਫੇਰ ਅਸੀਂ ਇੱਕ ਵਾਰੀ ਤੋਂ ਪੁੱਜੇ ਹਾਂ Manpuri Farm ਤੇ ਸਾਡੇ ਉੱਤਮ ਭਰਾ ਦੇ ਘਰ, ਤੇ ਨਾਲੇ ਭਰਾ ਦਾ ਤੁਹਾਨੂੰ ਵਿਖਾਵਾਂਗੇ ਫਾਰਮ ਤੇ ਨਾਲੇ ਭਰਾ ਦਾ ਤੁਹਾਨੂੰ ਪਸ਼ੂਆਂ ਦੇ ਦਰਸ਼ਨ ਕਰਾਵਾਂਗੇ। ਸਰਦਾਰ ਗੁਰਦੇਵ ਸਿੰਘ ਵਪਾਰੀ Manpuri Farm ਤੇ ਪੁੱਜੇ ਹਾਂ ਤੇ ਅੱਜ ਭਰਾ ਵੀ ਸਾਡਾ ਘਰ ਆ ਤੇ ਭਰਾ ਨੇ ਫੋਨ ਕੀਤਾ ਸੀ ਕਿ ਭਰਾ ਕਹਿੰਦਾ ਇੱਕ ਵੀਡੀਓ ਸ਼ੂਟ ਕਰਨੀ ਆ, ਤੇ ਮੈਂ ਕਿਹਾ ਜੀ ਭਰਾ ਨੇ ਜਾਣਾ ਵੀ ਕਿਤੇ, ਤੇ ਮੈਂ ਕਿਹਾ ਚਲੋ ਕਾਫੀ ਦਿਨਾਂ ਤੋਂ ਬਾਅਦ ਸਾਡਾ ਭਰਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਕਿਰਪਾ ਬਾਬੇ ਦੀ, ਤੁਸੀਂ ਸੁਣਾਓ ਠੀਕ ਠਾਕ, ਸਿਹਤ, ਪਰਿਵਾਰ, ਬੱਚੇ?
ਵਧੀਆ ਵਧੀਆ, ਕਿਰਪਾ ਬਾਬਾ ਬੁੱਢਾ ਸਾਹਿਬ ਦੀ। ਬਿਜੀ ਬਹੁਤ ਰਹਿੰਦੀ ਹੈ ਤੁਸੀਂ ਤੇ ਹੈਂ।
ਮੈਂ ਕਹਿੰਦਾ ਬੜੇ ਟੌਰ ਸ਼ੌਰ ਮਾਰੇ ਜੱਟਾਂ ਨੇ ਅੱਜ।
ਟੌਰ ਕਾਹਦਾ, ਇੱਦਾਂ ਥੋੜਾ ਜਿਹਾ ਕੰਮ ਹੀ ਕੇ ਚੱਲੇ ਆ ਤੇ ਤੁਹਾਨੂੰ ਫੋਨ ਲਾਇਆ ਵੀ ਵੀਡੀਓ ਇੱਕ ਕਰ ਲਈਏ ਸ਼ੂਟ ਆਪਣਾ, ਤੇ ਤੁਸੀਂ ਚਲੋ ਆ ਗਏ ਜੇ।
ਅੱਛਾ ਅੱਛਾ।
ਬਾਕੀ Manpuri Dairy Farm ਨਾਲ ਜਿੰਨੇ ਵੀ ਸਾਡੇ ਵੀਰ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜਿਹੜੇ ਵੀਰ ਅਜੇ ਤੱਕ ਨਹੀਂ ਜੁੜੇ, ਉਹ ਵੀ Manpuri Dairy Farm ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਲਾਈਕ ਅਤੇ ਸ਼ੇਅਰ ਕਰ ਦੇਣ, ਤਾਂ ਜੋ ਕਿ ਆਉਣ ਵਾਲੀ ਵੀਡੀਓ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ, ਨੋਟੀਫਿਕੇਸ਼ਨ ਦਾ ਤੁਹਾਡੇ ਤੱਕ ਪਹੁੰਚ ਸਕੇ।
ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਾਡੇ ਭਰਾਵਾਂ ਤੱਕ ਪਹੁੰਚ ਸਕੇ। ਤੇ ਜਿੰਨੇ ਵੀ Manpuri Dairy Farm ਦੇ ਨਾਲ ਜੁੜਦੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦਿਲੋਂ ਸਲਾਮ ਆ। ਤੇ ਆਓ ਅਸੀਂ ਅੱਜ ਪਸ਼ੂਆਂ ਦੇ ਬਾਰੇ ਗੱਲਬਾਤ ਕਰਨੀ ਹੈ ਤੇ ਭਰਾ ਦੇ ਕੋਲੋਂ।
ਵੀਰ ਜੀ, ਪਰ ਨਾ ਤੁਸੀਂ ਲੇਟ ਹੋ ਜਾਂਦੇ ਜੇ, ਤੁਹਾਨੂੰ ਫੋਨ ਕਰੀਦਾ ਵੀ ਮਾਲ ਆਪਣੇ ਕੋਲ ਗੱਡੀ ਆਈ ਆ, ਪਰਸੋਂ ਤੇ 10 ਨਾਗ ਆਏ ਸੀ, ਪਰ ਤੁਹਾਡੇ ਕੋਲ ਆਇਆ ਨਹੀਂ ਗਾ। ਪਰ ਅੱਜ ਸਾਡੇ ਕੋਲ ਦੋ ਨਾਗ ਰਹਿ ਗਏ, ਇੱਕ ਜੇ ਹੁਣੇ ਗੱਡੀ 'ਚ ਲੋਡ ਤੁਹਾਡੇ ਮੈਂ ਕਰਕੇ ਆਪਣੇ ਲਾਗੇ ਨਿੱਕੀ ਨਿੱਕੋ ਥਾਂ ਪਿੰਡ ਆ ਮਨਜੀਤ ਆੜਤੀ, ਉਹਦੇ ਬ੍ਰਦਰ ਆ, ਉਹਨਾਂ ਖੜੀ ਆ।
ਮੈਂ ਮੇਰੇ ਗਾੜੀ ਗਾੜੀ ਮੈਂ ਵੇਖ ਲਈ ਸੀ। ਹਾਂਜੀ ਹਾਂ,
ਬਾਕੀ ਉਹ ਪਰਲੀ ਵਹਿੜ ਆ, ਉਹ ਵੀ ਸੇਲ ਹੋ ਚੁੱਕੀ ਆ, ਉਹ ਕੱਲ ਨੂੰ ਜਾਣੀ ਆ ਘੋਨੇ ਵਾਲ ਲਾਗੇ ਮਾਛੀ ਵਾਲ ਲੰਗਰ ਮਾਛੀ ਵਾਲੇ।
ਮਾਛੀ ਵਾਲੇ।
ਇਸ ਦੋ ਵਹਿੜਾਂ ਜਿਹੜੀਆਂ ਸੇਲ ਹੋਣੀਆਂ ਰਹਿ ਚੁੱਕੀਆਂ ਨੇ। ਇਹਦੀ ਤੁਹਾਨੂੰ ਦੇਣਾ ਜਰਸੀ ਵਹਿੜ ਆ, ਠੰਡੀ ਧੀਰੀ ਬਿਲਕੁਲ ਹੈ ਕਿ ਸੂਣ 'ਚ ਹਫ਼ਤਾ ਲੈ ਜੇ, 10 ਦਿਨ ਲੈ ਜੇ।
ਇਹ ਜਰਸੀ ਹੈ।
ਬਾਕੀ ਦੁੱਧ ਦੀ ਜਿਹੜੀ ਇਹਦੀ ਕੁਆਲਿਟੀ ਆ, ਪਹਿਲੇ ਸੂਏ ਦਾ ਇਹਨੇ 16-17 ਲੀਟਰ ਭਰਿਆ, ਐਤਕੀ 20 ਪਲੱਸ ਚੱਲੇਗੀ। ਬਾਕੀ ਤੋਰ ਕੇ ਵਿਖਾਉਂਦੇ ਵੀਰ, ਖੋਲੀ ਤੋਰੀ ਜਰਾ।
ਚੱਲ ਖੋਲ ਕਰਨ ਪੁੱਤ ਓਏ।
ਖੋਲ। ਆਪਣਾ ਆਇਆ ਜਵਾਨ ਅਜੇ ਵੀ ਨਾਲ ਇਹ ਕਰਨ ਡਿਆ ਨੇ।
ਇਹ ਸਾਡਾ
ਇਹ ਪਸ਼ੂ ਰੱਖੇ ਦੇ ਨੇ ਹਾਲੀ ਕਦੀ ਕਹਿੰਦਾ ਮਾਰੇਗੀ ਨੀ, ਮੈਂ ਮਾਰਨ ਵਾਲਾ ਕੋਕਾ ਨਹੀਂ ਹੈਗਾ ਇਹ।
ਇਹ ਇਹਨੂੰ ਅੱਜ ਅਸੀਂ ਇਹਨੂੰ ਸ਼ੌਂਕ ਪਾ ਰਹੇ ਹਾਂ ਅਸੀਂ।
ਸ਼ੌਂਕ ਸ਼ੌਂਕ ਪਾਉਂਦੇ ਆ।
ਮੇਰਾ ਖੁਦ ਦਾ ਉੱਤਮ ਵੀਰ ਜੀ, ਮੇਰਾ ਖੁਦ ਦੀ ਆਪਣੀ ਪਰਸਨਲੀ ਸੋਚ ਇਹ ਆ ਵੀ ਸਾਡਾ ਜਿਹੜਾ ਪੰਜਾਬ ਦਾ ਆਉਣ ਵਾਲਾ ਯੂਥ ਹੈ ਨਾ, ਉਹ ਮੱਝਾਂ ਗਾਵਾਂ ਦੇ ਨਾਲ ਜੁੜੇ, ਘਰ ਦੀਆਂ ਦੁੱਧ ਦਹੀਂ ਖੁਰਾਕਾਂ ਹੋਣ, ਫਿਰ ਉਹ ਸੋਹਣਾ ਪੰਜਾਬ ਸਾਡਾ ਬਣੇ ਤੇ ਅਸੀਂ ਜਿਹੜੀਆਂ ਮਿਲਾਵਟਾਂ ਤੋਂ ਬਚੀਏ।
ਕੋਈ ਡਰਨਾ ਡਰਨਾ ਤੋਰੋ ਲਾਇਆ ਤੋਰੀ ਜਾ, ਤੋਰੀ ਜਾ, ਖਿੱਚ ਕੇ ਖਿੱਚ ਕੇ। ਯਾਰ
ਤੇ ਸੋਹਣੀ ਗਾਈ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਤੇ ਉੱਤਮ ਵੀਰ ਜੀ ਮਾੜਾ ਜਿਹਾ ਰੋਕਣਾ ਇਹਨੂੰ ਆਪਾਂ ਬਸ।
ਵੀਡੀਓ ਦੂਜੇ ਨੂੰ ਕੈਮਰਾ ਤੇ। ਹਾਂ, ਇੱਦਾਂ ਇੱਦਾਂ।
ਲਓ ਜੀ, ਕਰੋ ਜੀ ਇਸ ਠੰਡੀ ਧੀਰੀ, ਠੰਡੀ ਧੀਰੀ ਆ ਜੀ।
ਇੱਕ ਵਾਰੀ ਇਹਦਾ ਮੂੰਹ ਵਿਖਾਓ, ਬੁੱਥੀ ਦੀ ਬਰੀਡ ਵਿਖਾਓ ਇੱਕ ਵਾਰੀ।
ਲਓ ਜੀ ਇੱਕ ਵਾਰੀ ਆਪਾਂ ਇਹਦੇ
ਪਿਓਰ ਜਰਸੀ ਜੀ ਵੇਖੋ, ਆਹ ਜੇ ਜੀ ਵੇਖੋ ਸੈਂਟਰ 'ਚ ਕੁੱਬ, ਇਹਨੂੰ ਕਹਿੰਦੇ ਪਿਓਰ ਜਰਸੀ।
ਇਹਨੂੰ ਕਹਿੰਦੇ ਪਿਓਰ ਜਰਸੀ।
ਠੀਕ ਹੈ ਜੀ। ਦੂਜੀ ਵੇਖੀਏ ਜੀ ਹੁਣ।
ਨਹੀਂ, ਬਾਕੀ ਇਹਦਾ ਆਪਾਂ ਪੂਰੀ ਡਿਟੇਲ ਦੱਸਣੀ ਕੱਲੀ ਕੱਲੀ ਦਾ ਰੇਟ, ਤਾਂ ਕਿਉਂਕਿ ਕਈ ਸਾਡੇ ਵੀਰ ਆ, ਅਸੀਂ ਤਾਂ ਵੀਡੀਓ ਦਿਖਾ ਦਿੰਦੇ ਆ, ਬਾਅਦ ਚ ਕਈ ਸੋਚਦੇ ਨਹੀਂ ਯਾਰ ਆਪਾਂ ਤੇ 20,000 ਤੱਕ ਲੈਣੀ, 30, ਸਾਨੂੰ ਇਹਦਾ ਰੇਟ ਦਾ ਨਹੀਂ ਪਤਾ।
ਲਓ ਜੀ, ਲਓ ਜੀ।
ਕਿਸੇ ਨੂੰ ਪ੍ਰੋਬਲਮ ਨਾ ਕੋਈ ਜਾਪੇ ਵੀ ਰੇਟ ਨਹੀਂ ਦੱਸਿਆ ਨਾ।
ਹਾਂਜੀ।
ਆਪਾਂ ਮੁੱਲ ਕਰਾਉਂਦੇ ਤਾਂ ਤੁਸੀਂ 60 ਕਰਾ ਲਓ, 65 ਕਰਾ ਲਓ ਭਾਵੇਂ, 60 ਚੋਂ 2000 ਰੁਪਇਆ ਮਾਨ ਕਰਾਂਗੇ, 58,000 ਰੁਪਏ ਦੀ ਵੈੜ ਦੇ ਦਾਂਗੇ।
ਹਾਂਜੀ। 58,000 ਦੀ ਛੱਡ ਦਾਂ।
58,000 ਦੀ। ਬਾਕੀ ਵੀਰ ਭਰਾ ਕੋਈ ਫੋਨ ਲਾਏ, ਆਪਣਾ ਐਡਰੈਸ ਵੀ ਦੱਸ ਦਈਏ, ਦੱਸਿਆ ਨਹੀਂਗਾ ਸੌਰੀ ਪਹਿਲਾਂ।
ਹਾਂਜੀ।
ਆਪਣਾ ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ ਜੀ 98554 76701। 76701।
9854576701, ਤੁਸੀਂ ਸੰਪਰਕ ਕਰ ਸਕਦੇ ਭਰਾ।
ਹਾਂਜੀ, ਇੱਥੇ WhatsApp ਨਾਲ ਸੰਪਰਕ ਕਰ ਸਕਦੇ ਜੇ। ਦੂਜੇ ਨੰਬਰ ਤੇ ਆ ਜਾਓ ਵੀ ਵੈੜ ਤੁਹਾਨੂੰ ਦਿਖਾਈਏ।
ਦੂਜੇ ਨੰਬਰ ਤੇ ਆ ਗਈ। ਇਹ ਕਿਹੜੀ ਬਰੀਡ ਹੈ ਜੀ?
ਇਹ HF cross.
ਇਹ HF cross.
Cross ਜੇ, ਇਹ ਵੀ ਸੂਣ ਚ ਕੋਈ ਹਫਤਾ ਲੈ ਜੇ, 10 ਦਿਨ ਲਾ ਜੇ।
ਇਹਦੀ ਦੁੱਧ ਦੀ ਕੁਆਂਟੀਟੀ?
ਦੁੱਧ ਇਹ 20 ਤੋਂ ਪਲੱਸ ਚੱਲੇਗੀ ਜੀ।
ਇਹ 20 ਤੋਂ।
ਸੂਣ ਚ ਜੇ ਕੋਈ ਦਿਨ ਕੋਈ 10 ਲੈ ਜੇ, 12 ਲੈ ਜੇ, ਇਹਨੇ ਖੜੇਗੀ। ਬਾਕੀ ਚੰਗੀ ਬਣੇਗੀ ਵੈੜ ਥੱਲੇ ਵੀ ਦਿਖਾਉਂਦੇ ਹੋਰ ਕਰਦਾਂਗੇ।
ਇਹ ਕਿੰਨਵੇਂ ਸੂਏ ਜੇ?
ਇਹ ਦੂਜਾ ਸੂਆ ਜਿਹਾ ਜੀ ਖੜੀ ਆ।
ਇਹ ਦੂਸਰਾ ਸੂਆ ਹੈ ਜੀ। ਲਓ ਜੀ, ਇਹ ਹੈ ਜੀ HF cross. Manpuri dairy farm ਤੇ ਜੁੜੇ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ ਤੇ ਨਾਲੇ ਇਸ ਵੈੜ ਦੇ ਆਪਾਂ ਤੁਹਾਨੂੰ ਸਾਰੇ ਤੇ ਮਾਨਪੁਰੀ ਫਾਰਮ ਦੀ ਚੜ੍ਹਾਈ ਵੀਰ ਜੀ, ਤੁਹਾਡੀ ਚੜ੍ਹਾਈ ਜੰਮੂ ਤੱਕ ਆ।
ਉਹ ਇੰਨਾ ਬਾਹਰ ਉਹ ਅਕਾਲ ਪੁਰਖ ਆ ਜੀ, ਉਹੀ ਆ ਜੀ ਪਰਮਾਤਮਾ ਹੀ।
ਮੈਂ ਇੱਕ ਦਿਨ ਕਿਸੇ ਵੀਰ ਦੇ ਨਾਲ ਮੇਰੀ ਮੁਲਾਕਾਤ ਹੋਈ ਤੇ ਕਹਿੰਦੇ ਤੁਹਾਡੇ ਗੁਰਦੇਵ ਸਿੰਘ ਵਪਾਰੀ।
ਹਾਂਜੀ
ਮੈਂ ਕਿਹਾ ਜੀ ਮੇਰੇ ਭਰਾ ਆ ਜੀ, ਉਹ ਸਾਰਾ ਪਰਿਵਾਰ ਆਪਣਾ ਆ ਜੀ। ਤੇ ਚਲੋ ਜੀ, ਆਪਾਂ ਇਸ ਹੁਣ ਗਾਂ ਦੇ ਬਾਰੇ ਗੱਲਬਾਤ ਕਰੀਏ।
ਹਾਂਜੀ ਵੀਰ ਜੀ, ਵੇਖੋ ਜਿੱਡੀ ਵਹਿੜ ਆ, ਥੋੜ੍ਹੀ ਜਿਹੀ ਕਿਸੇ ਨੇ ਸਾਂਭੀ ਘੱਟ ਆ ਇਹਦੀ, ਜਾ ਕੇ ਵੀਰ ਸੇਵਾ ਕਰੇਗਾ ਨਾ, ਜਿੱਦਣ ਆਦਤ ਆ ਜਾਈ ਚੰਗੀ ਵਹਿੜ ਬਣੇਗੀ।
ਸੋਹਣੀ ਵੈੜ ਬਣੇਗੀ।
ਬਾਕੀ ਮੁੱਲ ਕਰਾਉਣ ਇਹਦਾ ਵੀ 60 ਕਰ ਦਈਏ, 55 ਕਰ ਦਈਏ, 50,000 ਚੋਂ 2000 ਛੱਡਾਂਗੇ, ਮਾਨ ਕਰਾਂਗੇ, 48,000 ਦੇ ਦੇ ਦਾਂਗੇ।
ਹਾਂਜੀ। 2000 ਦੀ, ਦੋ 48,000 ਦੀ।
ਹਾਂਜੀ, ਪਰ ਕਾਦਰ ਜੀ ਤੁਸੀਂ ਚਿਰ ਬਾਅਦ ਆਉਂਦੇ, ਤੁਹਾਡਾ ਹੋਰ ਮਾਣ ਕਰਦੇ ਨੇ, ਤੁਹਾਡੇ ਕਹਿਣ ਤੇ ਹੋਰ 3000 ਛੱਡ ਦਾਂਗੇ, 45,000 ਰੁਪਏ ਦੀ ਵਹਿੜ ਦੇ ਦਾਂਗੇ।
45,000 ਦੀ, 45।
ਆਉਂਦੀ ਨਹੀਂ ਪਰ ਹੈਗੀ, ਪਰ ਆਪਾਂ ਦੇ ਦੇਣੀ ਆ। ਵੀਰ ਭਰਾ ਕੋਈ ਬਾਕੀ ਫੋਨ ਲਾਏ, ਜਿੰਨੇ ਕੁ ਜੋਗੇ ਹੋਵਾਂਗੇ ਹੋਰ ਵੀ ਵੱਧ ਤੋਂ ਵੱਧ ਮਾਣ ਤਾਨ ਕਰਾਂਗੇ ਵੀਰ ਦਾ।
ਹਾਂ, ਆਉਂਦੀ ਨੇ। ਮਾਨ ਤਾਨ ਕਰਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਇਸ ਵਾਰੀ?
ਦਰਸ਼ਕਾਂ ਨੂੰ ਇਹ ਕਹਿੰਦੇ ਆ ਵੀ ਜਿਹੜੇ ਸਾਡੇ ਚੈਨਲ ਨਾਲ ਜੁੜੇ ਨੇ ਉਹਨਾਂ ਦਾ ਧੰਨਵਾਦ, ਤੇ ਬਾਕੀ ਵੀ ਵੀਰ ਸਬਸਕ੍ਰਾਈਬ ਤੇ ਜ਼ਰੂਰ ਕਰਨ ਸਾਡਾ ਤੇ ਚੈਨਲ Manpuri Dairy Farm ਨੂੰ। ਬਾਕੀ ਵੀਰ ਹਰ ਕੋਈ ਇੱਥੇ ਆਏ, ਆਣ ਕੇ ਵੇਖ ਚਾ ਕੇ ਫਿਰ ਆਪਣਾ ਪਸ਼ੂ ਖੜੇ ਜੀ।
ਇੱਕ ਵਾਰੀ ਆਪਾਂ ਨੰਬਰ ਸ਼ੇਅਰ ਕਰ ਦਈਏ ਸਾਰੇ।
ਫੋਨ ਨੰਬਰ ਹੈ 9855476701, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਤੇ ਫਿਰ ਜਲਦੀ ਅਗਲੀ ਵੀਡੀਓ ਦੇ ਨਾਲ ਆਪਾਂ ਫਿਰ ਰੂਬਰੂ ਹੋਵਾਂਗੇ।